ਇਹਨੂੰ ਬਚਾਉਣਾ ਆਪਣਾ ਦਾਇਤਵ ਹੈ। ਹਰੇਕ ਪਿੰਡ 'ਚ ਗਰਾਊਂਡ ਹੋਣ, ਦੁੱਧ ਘਿਓ, ਜਿੱਥੇ ਪਿੰਡ 'ਚ ਪੰਜ ਅਮਲੀ, ਉਹਨਾਂ ਨੂੰ ਸਕੂਲ 'ਚ ਬੰਦ ਕਰ ਦਿਓ ਸਰਕਾਰੀ 'ਚ ਯਾਰ, ਹਨਾ? ਪਿੰਡ 'ਚ ਵਾਸ਼ ਕਰੋ, ਚੌਲਾਂ ਦਾ ਗੱਟਾ, ਕਣਕ ਆਪਣੇ ਆਮ ਹੁੰਦੀ ਆ, ਰਿਆ ਰਿਆ ਕੇ ਥੱਲੋਂ ਦੀ ਸਿੱਟੀ ਜਾਓ, ਵੀ ਵਿੱਚ ਹੀ ਹੱਗੀ ਜਾਓ, ਵਿੱਚ ਹੀ ਮੂਤੀ ਜਾਓ, ਮੈਂਸ ਵਰਗੇ ਕਰ ਦਿਓ। ਮਹੀਨੇ ਬਾਅਦ ਬਾਹਰ ਕੱਢ ਲਓ, ਤਕੜੇ ਹੋ ਗਏ। ਨਸ਼ੇ ਨਹੀਂ ਮਿਲਿਆ ਜਦੋਂ। ਉਸ ਤੋਂ ਬਾਅਦ ਜਿਹੜੇ ਪਿੰਡ 'ਚ ਦੋ ਵੇਚਦੇ ਨੇ, ਦੋ ਹੀ ਬੰਦੇ ਵੇਚਦੇ ਨੇ ਪਿੰਡ 'ਚ, ਕੋਈ ਬਾਹਲੇ ਨਹੀਂ ਹੁੰਦੇ। ਤੇ ਆਪਾਂ ਬਾਰਡਰ ਤੇ ਜਾ ਕੇ ਬੰਬਾਂ ਨਾਲ ਲੜ ਪੈਂਦੇ ਆ ਬਾਈ। ਬਾਰਡਰ ਤੇ ਜਾ ਕੇ ਬੰਬਾਂ ਨਾਲ ਲੜਦੇ ਆ ਨਾ, ਉੱਥੇ ਜਾ ਕੇ ਉਹਨਾਂ ਮੂਹਰੇ ਕਹਿੰਦੇ ਆ ਸਾਡੇ ਮਾਰੋ, ਐ ਹਿੱਕ ਥਾਪੜਦੇ ਨੇ ਜ਼ਮੀਨਾਂ ਦੇ ਮਾਰੇ। ਤੇ ਯਾਰ ਆਪਾਂ ਜ਼ਮੀਨਾਂ ਚੱਕਣੀਆਂ ਨੇ, ਜਦੋਂ ਆਪਣੀ ਔਲਾਦ ਹੀ ਮਰ ਗਈ, ਆਪਣੀ ਔਲਾਦ ਸਾਂਭਣਾ ਨਹੀਂ ਬਚਿਆ। ਹੁਣ ਉਹ ਦਾਨ ਸਿੰਘ ਵਾਲੇ ਦੀ ਗੱਲ ਕਰਕੇ ਗਿਆ ਬਾਈ, ਦਾਨ ਸਿੰਘ ਵਾਲੇ ਵਗ ਗਏ ਉੱਥੇ, ਮੁੱਦਾ ਭਖਾ ਤਾ ਪੂਰਾ ਭਖ ਗਿਆ। ਉਸ ਤੋਂ ਬਾਅਦ ਜੀ ਉੱਥੇ ਉਹ ਮੁੱਦਾ ਐ ਸੀ ਵੀ ਦੋ ਪਰਿਵਾਰ, ਦਲਿਤ ਪਰਿਵਾਰਾਂ ਦਾ ਆਪਸ ਚ ਮੁੱਦਾ ਸੀ। ਉਹ ਜਿਹੜੇ ਤੁਹਾਨੂੰ ਪਤਾ ਰਾਜਨੀਤਿਕ ਲੋਕ ਹੁੰਦੇ ਨੇ ਜਾਂ ਬਟੋਰਨ ਆ ਜਾਂਦੇ ਨੇ, ਉਹਨਾਂ ਨੇ ਕਿਵੇਂ ਮੈਨੂੰ ਬਾਈ ਉੱਥੋਂ ਇੰਨਾ ਤੰਗ ਕਰਿਆ ਉਹ ਐਮਐਲਏ ਨੇ, ਫੋਨ ਕਰ ਕਰ, ਤੂੰ ਡਿਬੇਟ ਕਰ ਉਹਦੇ ਪੀ ਆਪਾਂ ਤੂੰ। ਮੈਂ ਕਾਹਦੀ ਡਿਬੇਟ ਕਰਾਂ ਯਾਰ, ਕਾਹਦੇ ਨਾਲ ਡਿਬੇਟ ਕਰਾਂ? ਤੇਰੇ ਨਾਲ ਮੈਂ ਕਾਹਦੀ ਡਿਬੇਟ ਕਰਾਂ? ਜਾਂ ਭਗਵੰਤ ਮਾਨ ਨੂੰ ਕਹਿ, ਮੈਂ ਕਰ ਲੈਣਾ ਡਿਬੇਟ। ਮੇਰੇ ਮੂਹਰੇ ਬਿਠਾ ਦੇ, 5 ਮਿੰਟ ਮੈਨੂੰ ਜਵਾਬ ਦਵਾ ਦੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ। ਜਥੇਦਾਰ ਹਰਪ੍ਰੀਤ ਜੀ ਸਾਡਾ ਜਥੇਦਾਰ ਸੀ, ਸਵਾਲ ਕਰੇ ਸੀ ਪਿਛਲੇ ਸਾਲ ਹੱਥ ਬੰਨ੍ਹ ਕੇ ਵੀ ਇਹ ਨਸ਼ਾ ਵਿਕਦਾ। ਉਹੀ ਜਥੇਦਾਰ ਹੈ, ਮੈਨੂੰ ਸਾਰੀ ਅਕਾਲੀ ਦਲ ਨੇ ਗਾਲਾਂ ਕੱਢੀਆਂ ਸੀ ਰਾਤ ਨੂੰ, ਤੈਨੂੰ ਮਾਰ ਦਾਂਗੇ, ਤੈਨੂੰ ਬੋਰੇ 'ਚ ਪਾ ਲਾਂਗੇ, ਤੈਨੂੰ ਤੇਲ ਫੂਕ ਦਾਂਗੇ। ਹੁਣ ਉਹੀ ਅਕਾਲੀ ਦਲ ਜਥੇਦਾਰ ਹਰਪ੍ਰੀਤ ਨੂੰ ਮਾੜਾ ਕਹੀ ਜਾਂਦਾ। ਹੁਣ ਕੀ ਹੋ ਗਿਆ? ਜਿੰਨਾ ਚਿਰ ਤੁਹਾਡੇ ਨਾਲ ਖਾਂਦਾ ਰਿਹਾ, ਤੁਹਾਡਾ ਗੁਣ ਗਾਉਂਦਾ ਰਿਹਾ, ਓਨਾ ਚਿਰ ਤਾਂ ਤੁਸੀਂ ਜਥੇਦਾਰ ਜਥੇਦਾਰ, ਤੇ ਅੱਜ ਤੁਸੀਂ ਗਾਲਾਂ ਦਿੰਦੇ ਹੋ। ਜਦੋਂ ਆਪਾਂ ਪਾਵਰ 'ਚ ਹੋਈਏ ਉਦੋਂ ਬੋਲਣ ਦਾ ਫਾਇਦਾ ਹੈ। ਜਦੋਂ ਅਗਲਾ ਲੱਤ ਮਾਰ, ਹੁਣ ਲੀਡਰ ਹੈ, ਲੀਡਰ ਪਾਰਟੀ ਚੋਂ ਕੱਢਤਾ, ਮੁੜ ਕੇ ਮੰਨ ਲੈ ਮੈਂ ਹੁਣ ਇਹ ਬਾਈ ਦੀ ਪਾਰਟੀ 'ਚ ਹੈ, ਜਿੰਨਾ ਚਿਰ ਤਾਂ ਬਾਈ ਨਾਲ ਮੈਂ ਰਿਹਾ, ਓਨਾ ਚਿਰ ਤਾਂ ਜਿੰਦਾਬਾਦ। ਜਦੋਂ ਬਾਈ ਨੇ ਮੈਨੂੰ ਮਾੜੀ ਜਿਹੀ ਲੱਤ ਮਾਰੀ ਵੀ ਯਾਰ ਪਰਾਂ ਤੂੰ ਤਾਂ ਚੋਰ ਆ ਓਏ, ਤਾਂ ਮੈਂ ਇਹਨਾਂ ਨੂੰ ਨਿੰਦਣ ਲੱਗ ਗਿਆ। ਨਿੰਦਾ ਉਹ ਤਾਂ ਪਹਿਲਾਂ ਜਦੋਂ ਆਪਾਂ ਵਿੱਚ ਆ ਪਾਵਰ ਦੇ, ਇਹ ਲੀਡਰਾਂ ਦੀ ਗੱਲ ਹੈ, ਜੋ ਰਿਸ਼ਵਤ ਲੈਂਦੇ ਫੜੇ ਜਾਂਦੇ ਨੇ, ਫਿਰ ਬੋਲਣ ਲੱਗ ਜਾਂਦੇ, ਜਾਂ ਪਾਵਰ ਚਲੀ ਗਈ ਫਿਰ ਬੋਲੀ ਜਾਂਦੇ। ਆ ਦਿੱਲੀ ਵਾਲੀ ਸੀਐਮ ਦੀ ਗੱਲ ਮੈਂ ਸਪੀਚ ਸੁਣੀ ਆ, ਬੜਾ ਤਕੜਾ ਬੋਲੀ ਆ ਉਹ। ਤੁਸੀਂ 10 ਸਾਲ ਦਿੱਲੀ 'ਚ ਰਾਜ ਕਰੇ, ਉਦੋਂ ਨਹੀਂ ਬੋਲੇ। ਹੁਣ ਆਪਾਂ ਉਹ ਲੋਕ ਸਭਾ ਹੁੰਦੀ ਆ ਜਿਹੜੀ ਦਿੱਲੀ ਲੱਗਦੀ ਆ, ਉੱਥੇ ਲੋਕ ਸਭਾ 'ਚ ਆਪਣੇ ਕਿੰਨੇ ਐਮਪੀ ਚੁਣ ਕੇ ਭੇਜਣੇ, ਆਹ ਗੂੰਗੀ ਨੇ, ਇਹ ਤਾਂ ਬੋਲਦੀ ਨਹੀਂ। ਮੈਂ ਕਿਸੇ ਪਾਰਟੀ ਦਾ ਸਪੋਰਟਰ ਨਹੀਂ ਹੈਗਾ ਬਾਈ, ਮੈਂ ਤਾਂ ਇੱਕ ਆਮ ਬੰਦਾ। ਗੱਲ ਕਰੋ ਚਰਨਜੀਤ ਸੰਨੀ ਚੰਨੀ ਦੀ ਵੀਡੀਓ ਆਪਾਂ ਰੋਜ਼ ਆਉਂਦੀ ਆ, ਗੱਜ ਵੱਜ ਕੇ ਬੋਲਦਾ, ਫਿਰ ਹੋਰ ਕਾਹਤੋਂ ਨਹੀਂ ਬੋਲਦੇ ਯਾਰ? ਐਮਪੀ ਹੋਵੇ ਤੇ ਗੱਡ ਕੇ ਬੋਲੇ, ਅੱਗੇ ਬੋਲਣ ਦਿੰਦੇ। ਜੇ ਤੁਹਾਨੂੰ ਨਹੀਂ ਬੋਲਦੇ, ਗਲ 'ਚ ਤਖਤੀ ਪਾ ਕੇ ਬਹਿ ਜਾਓ ਉਹਦੇ ਮੂਹਰੇ, ਵੱਧ ਰੋਸ ਹੋਊਗਾ। ਪੰਜਾਬੀ ਲੋਕਾਂ ਦੇ ਹੱਕਾਂ ਦੀ ਮੰਗ ਕਰੋ।
ਨਹੀਂ ਕਰਦੇ ਜੀ। ਸੋ ਭਾਈ ਤੁਹਾਡਾ ਧੰਨਵਾਦ ਹੈ। ਦਿਲ 'ਚ ਗੱਲਾਂ ਬਹੁਤ ਨੇ, ਦਿਲ ਦੁਖੀ ਬਹੁਤ ਹੈ। ਕਿਉਂ ਹੁਣ ਤੋਂ ਤਾਂ ਇੱਕ ਮੈਨੂੰ 11 12 ਭੁਗਤਣੀਆਂ ਪੈਂਦੀਆਂ ਨੇ। ਜਵਾਕ ਵੀ ਕਹਿੰਦੇ ਨੇ, ਪਾਪਾ ਡਿਊਟੀ ਤੇ ਗਿਆ, ਸੰਗੂਰ ਵਾਲਾ ਝੋਲਾ ਕਿੱਥੇ ਹੈ? ਮੈਂ ਹੁਣ ਜਵਾਕਾਂ ਨੂੰ ਕੀ ਕਹਾਂ, ਤਰੀਕ ਭੁਗਤਣ ਗਿਆ ਸੀ ਬਈ। ਕੋਈ ਖਿੱਲਾ ਪੈਕਟ ਨਹੀਂ ਲੈ ਕੇ ਆਉਂਦਾ ਘਰੇ, ਨਫ਼ਰਤ ਕਰਨ ਲੱਗ ਜਾਂਦੇ ਨੇ। ਇੱਕ ਆਹ ਵਿਚਾਰੇ ਪੱਤਰਕਾਰ ਇਹ ਝੋਟਾ ਝੋਟਾ ਕਰੀ ਜਾਂਦੇ ਨੇ। ਸਾਡੀ ਤਾਂ ਟੀਮ ਹੈ ਬਾਈ ਐਂਟੀ ਡਰੱਗ ਟਾਸਕ ਫੋਰਸ। ਲਹਿਰ ਚਲਾਵਾਂਗੇ ਫੇਰ ਬਹੁਤ ਵੱਡੀ। ਮੈਨੂੰ ਪਤਾ ਮਾਰਚ 'ਚ ਚਲਾਉਣੀ ਹੈ, ਪੰਫਲੇਟ ਛਪਾਈ ਜਾਂਦੇ, ਘਰ ਘਰ ਜਾ ਕੇ ਦੇ ਕੇ ਆਉਂਗਾ ਹਰੇਕ ਬੰਦੇ ਨੂੰ, ਹਰੇਕ ਨੂੰ ਕਹੂੰਗਾ ਵੀ ਚੱਲੋ, ਜਾਂ ਦੀ ਮੇਰਾ ਤੁਰਨਗੇ ਜਿਹੜੇ ਬੇਈਮਾਨ ਹੋਏ ਜਾਂ ਨਸ਼ਾ ਵੇਚਣ ਵਾਲੇ। ਆਪਣਾ ਤਾਂ ਵਿਰੋਧ ਹੀ ਇਕੱਲਾ ਨਸ਼ਾ ਵੇਚਣ ਵਾਲੇ ਕਰਦੇ ਨੇ ਤੇ ਵਿਕਾਉਣ ਵਾਲੇ। ਵੱਡੇ ਵੱਡੇ ਐਮਐਲਏ, ਵੱਡੇ ਵੱਡੇ ਐਮਪੀਆਂ ਦੇ ਘਰੇ ਚਿੱਟਾ ਬਣਾਉਣ ਦੀਆਂ ਫੈਕਟਰੀਆਂ ਨੇ। ਆ ਸਤਕਾਰ ਕੌਰ ਤੁਹਾਡੇ ਸਾਹਮਣੇ ਆ, ਹੁਣ ਫੜੀ ਗਈ ਹੈ। ਆ ਗੋਲੀਆਂ ਨੇ ਜਿਹੜੀਆਂ, ਇਹਦਾ ਕਮਿਸ਼ਨ ਜਾਂਦਾ, ਪਰਚੀਆਂ ਕਟਾਉਂਦੇ ਨੇ ਉਹਨਾਂ ਤੋਂ ਸਾਰੇ ਦੁਕਾਨਾਂ ਪਰ ਜਾ ਕੇ। ਉਹਨਾਂ ਕੋਲ ਸਾਰਿਆਂ ਦੀਆਂ ਪਰਚੀਆਂ ਪਈਆਂ ਨੇ, ਲੀਡਰਾਂ ਦੀਆਂ ਵੀ, ਸਮਾਜਿਕ ਜਥੇਬੰਦੀਆਂ ਦੀਆਂ। ਕੋਈ ਸਮਾਜ ਸੇਵੀ ਵੀ ਨਹੀਂ ਬੋਲਦਾ ਜਾਂ ਨਸ਼ੇ ਖਿਲਾਫ ਡਰਦੇ ਨੇ ਵੀ ਗੋਲੀ ਮਾਰਨਗੇ, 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 ਸੱਚ ਬੋਲ ਕੇ ਜਾਵਾਂਗੇ। ਉਹ ਤਾਂ ਪਤਾ ਹੀ ਹੈ, ਜਿੱਧਰ ਮਰਜ਼ੀ ਮਰਵਾ ਦੇਣ ਇਹ। ਕਾਕਾ ਸੱਚ ਤਾਂ ਬੋਲੋ। ਇਹ ਸਮਾਜਿਕ ਕੁਰਹਿਤ ਹੈ ਬਾਈ, ਨਸ਼ਾ ਬਹੁਤ ਗੰਦੀ ਤੇ ਬਹੁਤ ਭੈੜੀ ਬਿਮਾਰੀ ਹੈ। ਜਿਹੜੇ ਵਿਚਾਰੇ ਕਰਦੇ ਨੇ ਇਹ ਚਿੱਟਾ, ਉਹਨਾਂ ਤੋਂ ਪੁੱਛ ਕੇ ਦੇਖੋ। ਦੋ ਫੁੱਲ ਲਾਏ ਹੋਣ ਕਿਸੇ ਮਾਤੜ ਨੇ, ਦੋ ਫੁੱਲ ਖਸਖਸ ਦੇ, ਸਾਰਾ ਥਾਣਾ ਪਹੁੰਚ ਜਾਂਦਾ। ਤੇ ਫੋਟੋਆਂ ਪਤਾ ਕਿਵੇਂ ਕਰਾਉਂਦੇ? ਖਸਖਸ ਦੇ ਫੁੱਲਾਂ ਮੂਹਰੇ ਆਏਂ ਐਂ ਖੜ ਜਾਣਗੇ ਤੇ ਆਪ ਰੱਜੇ ਹੁੰਦੇ ਨੇ ਗੋਲੀਆਂ ਨਾਲ, ਤੇ ਐ ਨਹੀਂ ਪਤਾ ਖਸਖਸ ਦੇ ਡੋਡੇ ਵੀ ਖਾਈ ਜਾਂਦੇ ਹੋਣ, ਤੇ ਉਹ ਦੋ ਦਾ ਪਰਚਾ ਪਾ ਦਿੰਦੇ ਨੇ। ਉਹ ਵੀ ਭਲੇ ਲੋਕੋ, ਚਿੱਟਾ ਫੜ ਲਓ। ਆ ਸੀਰੇ ਨੇ ਫੜ ਕੇ ਦਿੱਤਾ 300 ਡੱਬਾ, ਕਹਿੰਦਾ ਅੱਧਾ ਹੀ ਰਹਿ ਗਿਆ। ਚਲੋ ਜੀ, ਕਿਹਨੂੰ ਕਿਹਨੂੰ ਫਰਿਆਦ ਕਰੀਏ? ਕਲਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ। ਬਾਬੇ ਨਾਨਕ ਨੇ 600 ਸਾਲ ਪਹਿਲਾਂ ਕਹਿਤਾ ਸੀ, 500, 550 ਸਾਲ ਪਹਿਲਾਂ। ਤੇ ਉਹੀ ਹੈ ਹੁਣ ਕਲਕਾਤੀ ਨੇ, ਜਿਹੜੇ ਰਾਜੇ ਨੇ, ਕਲਕਾਤੀ ਨੇ, ਕਸਾਈ ਨੇ, ਆਪਣਾ ਮਾਸ ਖਾਂਦੇ ਨੇ, ਆਪਣੇ ਬੱਚੇ ਆਪਣੀਆਂ ਕਮਾਈਆਂ ਹੋਈਆਂ ਜਾਇਦਾਦਾਂ ਚੋਂ ਮਾਇਆ ਕੱਢ ਕੇ ਲਿਆ ਕੇ ਇਹਨਾਂ ਦੇ ਪੱਲਿਆਂ 'ਚ ਭਰਦੇ ਨੇ। ਇਹ ਉਹ ਰਿਸ਼ਵਤ ਦੇ ਪੈਸੇ ਆਪਦੇ ਘਰੇ ਲਿਆ ਕੇ ਆਪਦੇ ਜਵਾਕਾਂ ਦੇ ਮੂੰਹਾਂ ਜਦੋਂ ਪਾਉਣਗੇ ਨਾ, ਉਹ ਜ਼ਹਿਰ ਹੈ ਤੇ ਉਹ ਕੈਂਸਰ ਬਣ ਕੇ ਨਸੂਰ ਬਣੂਗਾ। ਮੈਂ ਦੁਖੀ ਦਿਲ ਨਾਲ ਕਹਿਣਾ। ਸੋ ਭਾਈ ਆਪਾਂ ਵੱਡੀ ਗੱਲ ਤੇ ਆਪਣੇ 'ਚ ਆਪਾਂ ਨੂੰ ਇੱਕ ਹੋਣ ਦੀ ਲੋੜ ਹੈ, ਆਪਣੇ ਝੰਡੇ ਡੰਡੇ ਕਾਇਮ ਕਰਨੇ ਚਾਹੀਦੇ ਆ। ਇਹ ਸਾਰੀਆਂ ਤੁਹਾਡੀਆਂ ਜਥੇਬੰਦੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਆਏ ਹੋ ਯਾਰ, ਦੇਰ ਆਓ ਸਵੇਰ ਆਓ, ਨਸ਼ੇ ਵਿਰੁੱਧ ਆਓ। ਖੈਰ ਤੁਹਾਨੂੰ ਬਹੁਤ ਰੁਝੇਵੇਂ ਨੇ, ਤੁਸੀਂ ਬਹੁਤ ਲੜਾਈਆਂ ਕਰਦੇ ਹੋ, ਪਰ ਬਾਈ ਨਸ਼ੇ ਵਿਰੁੱਧ ਵੀ ਤੁਹਾਨੂੰ ਲੜਨਾ ਪਊ। ਫਸਲਾਂ ਤੋਂ ਪਹਿਲਾਂ ਨਸਲਾਂ ਬਚਾਉਣੀਆਂ ਪੈਣਗੀਆਂ। ਸੋ ਤੁਹਾਡਾ ਧੰਨਵਾਦ ਹੈ। ਜੇ ਗਲਤ ਮਲਤ ਬੋਲਿਆ ਹੋਇਆ ਤਾਂ ਮਾਫ ਕਰਿਓ, ਆਪਦਾ ਬੱਚਾ ਜਾਣ ਕੇ। ਫਤਿਹ ਲੈ ਜਰਾ, ਫਤਿਹ ਨਾਲ ਦਿਓ। ਬੋਲੇ ਸੋ ਨਿਹਾਲ, ਬੋਲੇ ਪੰਥ ਕੀ। ਬੋਲੋ ਬਾਈ, ਜੀਤ ਕੇ ਸੰਗ ਲੱਗਦੀ ਹੈ ਕਿ ਮੈਂ ਉਹ ਲਾ ਦਾਂ, ਉਹ ਉਹਨਾਂ ਵਾਲਾ, ਲਾਲਾਂ ਵਾਲਾ, ਉਹ ਇੱਕ ਤਾਂ ਉੱਧਰ ਤੁਰੇ ਫਿਰਦੇ ਨੇ ਲੋਕ ਮੰਡੀਆਂ ਨੂੰ।